ਭਗਤ ਰਵਿਦਾਸ ਜੀ ਨੂੰ ਭਗਤ ਕਹਿਣਾ ਹੈ ਕਿ ਗੁਰੂ ਕਹਿਣਾ ਹੈ ਇਹਦੇ ਸੰਬੰਧ ਵਿੱਚ ਗੁਰੂ ਸਾਨੂੰ ਕੀ ਉਪਦੇਸ਼ ਦਿੰਦਾ ਹੈ ਕਿ ਅਸੀਂ ਜੋ ਗੁਰੂ ਨੇ ਰਾਈਟ ਰਿਜ਼ਰਵ ਕੀਤੇ ਨੇ ਸੰਬੋਧਨੀ ਰਾਈਟ ਜਿਹੜੇ ਨੇ ਕੀ ਕਹਿੰਦਾ ਹੈ ਗੁਰੂ ਸਾਨੂੰ ਕੀ ਕਹਿਣਾ ਚਾਹੀਦਾ ਹੈ ਭਗਤ ਰਵਿਦਾਸ ਜੀ ਨੂੰ ਦੇਖੋ ਜੀ ਪਹਿਲਾਂ ਆਪਾਂ ਭਗਤ ਲਾਖਬੀ ਮਹਾਨਤਾ ਨੂੰ ਸਮਝੋ ਗੁਰਬਾਣੀ ਦੇ ਵਿੱਚੋਂ ਹਾਂ ਵਿਭਗਤ ਲਫ਼ਜ਼ ਕਿੰਨਾ ਮਹਾਨ ਲਫ਼ਜ਼ ਹੈ ਮੈਂ ਤਾਂ ਦੱਸਣਾ ਚਾਹੁੰਦਾ ਹਾਂ ਹੂੰ ਪਹਿਲਾਂ ਅਸੀਂ ਆਪਣੇ ਬਾਰੇ ਗੱਲ ਕਰ ਲਈ ਆਪਣੀ ਆਮ ਬੋਲੀ 'ਚ ਪਤਾ ਹੈ ਇਹ ਤਾਂ ਆਪਣੀ ਗਲਤੀ ਹੈ ਕਿ ਵੀ ਮਨ ਲੋਕੀ ਮੋٹے ਦਿਮਾਗ ਦਾ ਬੰਦਾ ਹੈ ਹੂੰ ਤੇ ਉਹ ਤਾਂ ਆਪਣੀ ਬੋਲੀ ਆਪਾਂ ਆਮ ਕਹਿਦੇ ਨੇ ਤਾਂ ਵਿਚਾਰਾ ਭਗਤੀ ਹੈ ਹੂੰ ਸਮਝ ਗਏ ਨਾ ਭਾਵ ਕਿ ਅਸੀਂ ਅਸੀਂ ਮਤਲਬ ਇਸ ਲਫ਼ਜ਼ ਨੂੰ ਨੀਵੇਂ ਅਰਥਾਂ ਵਿੱਚ ਵਰਤਿਆ ਵੀ ਕਿਸੇ ਮੋٹے ਜਿਹੇ ਦਿਮਾਗ ਦੇ ਬੰਦੇ ਨੂੰ ਕਹਿੰਦਾ ਤਾਂ ਵਿਚਾਰਾ ਭਗਤੀ ਹੈ ਤਾਂ ਸਾਡੀ ਗਲਤੀ ਹੈ ਹੂੰ ਪਰ ਭਗਤ ਲਾਖ ਜੀ ਗੁਰਬਾਣੀ ਦੇ ਮੁਤਾਬਕ ਕਿੰਨਾ ਮਹਾਨ ਹੈ ਉਹ ਸੁਣੋ ਹੂੰ ਪਹਿਲੀ ਗੱਲ ਤਾਂ ਇਹ ਹੈ ਕਿ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਪਰਮੇਸ਼ਰ ਦਾ ਭਗਤ ਲਿਖਿਆ ਹੋਇਆ ਹੈ ਹੂੰ ਬਿਲਕੁਲ ਸੁਣੋ ਪਹਿਲਾ ਪ੍ਰਮਾਣ ਸੁਣੋ ਗੁਰਬਾਣੀ ਤੋਂ ਗੁਰੂ ਅਰਜਨ ਸਾਹਿਬ ਜੀ ਲਿਖਦੇ ਹੈ ਹੂੰ ਜਨ ਨਾਨਕ ਭਗਤ ਜਨ ਨਾਨਕ ਭਗਤ ਦਾਰ ਤੁਲਾ ਬ੍ਰਹਮ ਸੰਸਾਰ ਇੱਕ ਜੀ ਕੇ ਆਬਖਾਨੇ ਖਾ ਕੇ ਬਾਲ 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 ਸਾਦ ਬਲੇਹਾਰ ਵਾ ਵਾ ਕਮਾਲ ਹਰ ਤੋਂ ਸੁਣੋ ਜਨ ਨਾਨਕ ਭਗਤ ਜਨ ਦਾਸ ਹੁੰਦਾ ਸੇਵਕ ਨਾਨਕ ਦੇ ਕਰਨੇ ਨੂੰ ਔਂਪੜ ਇਥੇ ਵੀ ਇਥੇ ਗੁਰੂ ਨਾਨਕ ਸਾਹਿਬ ਨੂੰ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਜੀ ਨੰਨੇ ਨੂੰ ਔਂਪੜ ਯਾਦ ਰੱਖਿਓ ਜਨ ਨਾਨਕ ਭਗਤ ਭਾਵ ਕੇ ਪਰਮੇਸ਼ਰ ਦਾ ਜੋ ਸੇਵਕ ਜੋ ਨਾਨਕ ਗੁਰੂ ਨਾਨਕ ਸਾਹਿਬਾ ਭਾਵ ਵੀ ਉਹ ਭਗਤ ਨੇ ਭਗਤ ਰੱਬ ਦੇ ਭਗਤ ਰੱਬ ਦੇ ਸੇਵਕ ਜੋ ਗੁਰੂ ਨਾਨਕ ਸਾਹਿਬ ਨੇ ਦਰ ਤੁਲ ਦਾਤੁਰ ਦਾਪ ਆਵੋ ਕੋ ਪਰਮੇਸ਼ਰ ਦੇ ਦਰ ਦੇ ਉੱਤੇ ਪ੍ਰਵਾਨ ਹੋਏ ਹੋਏ ਆ ਜੀ ਜੀ ਦਰਪਾਪ ਦਰ ਤੇ ਤੁਲ ਦਾ ਅਰਥ ਪ੍ਰਵਾਨ ਹੋਏ ਹੋਏ ਆ ਹੂੰ ਦਰਤੋ ਬ੍ਰਹਮ ਸੰਸਾਰ ਜੋ ਕਿ ਪਰਮੇਸ਼ਰ ਵਰਗੀ ਹੈ ਹੂੰ ਜਿਵੇਂ ਕਿ ਬੂੰਦ ਸਾਗਰ ਵਰਗੀ ਹੁੰਦੀ ਹੈ ਬਿਲਕੁਲ ਬ੍ਰਹਮ ਸੰਸਾਰ ਏਕ ਜੀ ਕਿਆ ਬਖਾਨ ਹੈ ਇੱਕ ਜੀਵ ਉਹਨਾਂ ਦੇ ਗੁਣਾਂ ਦਾ ਕੀ ਬਖਾਨ ਕਰ ਸਕਦੀ ਹੈ ਕਿਉਂਕਿ ਤਾਂ ਪਰਮੇਸ਼ਰ ਦੇ ਦਰ ਦੇ ਉੱਤੇ ਪ੍ਰਵਾਨ ਹੋਏ ਭਗਤ ਹੈ ਜੀ ਇਹ ਤੇ ਛੋਟੀ ਗੱਲ ਹੈ ਪਰਮੇਸ਼ਰ ਦੇ ਦਰ ਦੇ ਉੱਤੇ ਪ੍ਰਵਾਨ ਹੋਇਆ ਭਗਤ ਹੂੰ ਕੌਣ ਗੁਰੂ ਨਾਨਕ ਸਾਹਿਬ ਨੂੰ ਕਿਹਾ ਜੀ ਹੋਰ ਸੁਣੋ ਕਿਤੇ ਗੁਰੂ ਅਰਜਨ ਸਾਹਿਬ ਨੂੰ ਵੀ ਗੁਰਬਾਣੀ ਦੇ ਵਿੱਚ ਭਗਤ ਲਿਖਿਆ ਹੋਇਆ ਹੈ ਹਾਂ ਐਗਜ਼ੈਕਟਲੀ ਕੀ ਲਿਖਿਆ ਹੋਇਆ ਹੈ ਗੁਰ ਅਰਜਨ ਇੱਥੇ ਅਰਧ ਵਿਸ਼ਰਾਮ ਲਾ ਕੇ ਬੋਲਣਾ ਹੈ ਗੁਰ ਅਰਜਨ ਘਰੋਂ RAMDAS ਭਗਤ ਉੱਤਰ ਆਇਓ ਭਗਤ ਉੱਤਰ ਆਇਓ ਹਾਂ ਵੀ ਗੁਰੂ RAMDAS ਜੀ ਦੇ ਘਰ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਪਰਮੇਸ਼ਰ ਦੇ ਭਗਤ ਪੈਦਾ ਹੋਏ ਵਾਹ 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 ਕਮਾਲ ਕੌਣ ਨੇ ਉਹ ਉਹ ਕਹਿੰਦੇ ਰੱਬ ਦੇ ਭਗਤ ਨੇ ਭਗਤ ਕਿਤੇ ਛੋਟੀ ਗੱਲ ਆ ਕਿਤੇ ਹੂੰ ਫਿਰ ਹੋਰ ਸੁਣੋ ਹੂੰ ਖੁਦ ਭਗਤ ਰਵਦਾਸ ਜੀ ਮਹਾਰਾਜ ਕੀ ਕਹਿੰਦੇ ਨੇ ਭਗਤ ਲਖ ਜਵਾਰੇ ਹੂੰ ਕਹਿੰਦੇ ਪੰਡਤ ਸੂਰ ਛਤਰਪਤ ਰਾਜਾ ਹੂੰ ਭਗਤ ਬਰਾਬਰ ਔਰ ਨਾ ਕੋਈ ਵਾਹ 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 ਬਹੁਤ ਅੱਛਾ ਕਹਿੰਦੇ ਕਿੱਡਾ ਵੀ ਵੱਡਾ ਕੋਈ ਵਿਦਵਾਨ ਹੋਵੇ ਪੰਡਤ ਦਾ ਅਰਥ ਇੱਥੇ ਵਿਦਵਾਨ ਹੂੰ ਪੰਡਿਤ ਹੂੰ ਸੂਰ ਦਾ ਅਰਥ ਸੂਰਮਾ ਕੋਈ ਫਿਰ ਬਡਾ ਸੂਰਮਾ ਹੋਵੇ ਹੂੰ ਸ਼ਤਰਪਤ ਕੋਈ ਚੱਕਰਵਰਤੀ ਰਾਜਾ ਹੋਵੇ ਭਾਵੇਂ ਹੂੰ ਪਰ ਇਹ ਤਿੰਨੇ ਕਿੰਨਾ ਵੱਡਾ ਬਦਵਾਨ ਹੋਵੇ ਕਿੰਨਾ ਵੱਡਾ ਸੂਰਮਾ ਹੋਵੇ ਕਿੰਨਾ ਵੱਡਾ ਕੋਈ ਚੱਕਰਵਰਤੀ ਰਾਜਾ ਹੋਵੇ ਰੱਬ ਦੇ ਭਗਤ ਦੀ ਬਰਾਬਰੀ ਨਹੀਂ ਕਰ ਸਕਦੇ ਵਾ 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 ਬਾ ਕਮਾਲ ਜਿਹੜਾ ਰੱਬ ਦਾ ਭਗਤ ਹੈ ਉਹ ਸੂਰਮਿਆਂ ਤੋਂ ਉਹ ਰਾਜੇ ਮਹਾਰਾਜ ਤੋਂ ਉਹ ਵੱਡੇ ਵੱਡੇ ਬਦਵਾਨਾਂ ਤੋਂ ਉਸ ਚ ਹੈ ਹਮ ਰੱਬ ਦੇ ਭਗਤ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ ਕੋਈ ਜੀ ਕਿ ਤੇ ਛੋਟਾ ਲੱਗ ਜਾਏ ਦੱਸੋ ਮੈਨੂੰ ਹਮ ਸੋ ਇਹ ਲੱਗੇ ਫਿਰ ਅੱਗੇ ਗੱਲ ਆ ਗਈ ਵੀ ਤੁਸੀਂ ਪੁੱਛਿਆ ਸੀ ਵੀ ਤੁਸੀਂ ਕੀ ਕਹੋਗੇ ਦੇਖੋ ਮੈਂ ਮੈਂ ਤਾਂ ਹੀ ਬੇਨਤੀ ਕਰੂ ਮੈਂ ਖੁਦ ਜੋ ਮੰਨਦਾ ਹਾਂ ਉਹ ਦੱਸ ਦਿੰਦਾ ਹਾਂ ਬਾਕੀ ਤੁਸੀਂ ਸਾਰੇ ਦੇਖ ਲਿਓ ਸਰੋਤ ਤੇ ਹਮ ਮੈਂ ਤਾਂ ਗੁਰੂ ਅਰਜਨ ਸਾਹਿਬ ਜੀ ਦਾ ਫੈਸਲਾ ਮੰਨਣਾ ਹੈ ਹਮ ਤੇ ਨਾਲ ਆਪੀਲ ਕਰਦਾ ਸਾਰਿਆਂ ਨੂੰ ਗੁਰੂ ਅਰਜਨ ਸਾਹਿਬ ਦਾ ਫੈਸਲਾ ਮੰਨਣਾ ਚਾਹੁੰਦਾ ਉਹਨਾਂ ਨੇ ਕੀ ਲਿਖਿਆ ਹੈ ਕਿ ਬਾਣੀ ਭਗਤ ਰਵਦਾਸ ਜੀ ਉਹ ਕੀ ਭਗਤ ਭਗਤ ਦੀ ਪਦਵੀ ਦਿੱਤੀ ਆ ਰਵਦਾਸ ਜੀ ਨੂੰ ਹੂੰ ਤੇ ਭਗਤ ਲਖ ਜੀ ਕੋਈ ਸ਼ੋਕਾ ਨਹੀਂ ਹੂੰ ਉਹ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਗੁਰੂ ਨਾਨਕ ਸਾਹਿਬ ਵੀ ਪਰਮੇਸ਼ਰ ਦੇ ਦਰ ਦੇ ਭਗਤ ਹੈ ਗੁਰੂ ਅਰਜਨ ਸਾਹਿਬ ਵੀ ਭਗਤ ਹੈ ਹੂੰ ਭਗਤ ਲਖ ਜੀ ਕੋਈ ਸ਼ੋਕ ਜਿਹੜੇ ਕਹਿੰਦੇ ਨੇ ਜੇ ਵੀ ਭਗਤ ਲਿਖਿਆ ਗੁਰੂ ਵੀ ਲਿਖਿਆ ਇਹਦਾ ਮਤਲਬ ਉਹ ਗੁਰੂ ਅਰਜਨ ਸਾਹਿਬ ਦੇ ਉੱਤੇ ਸ਼ੰਕਾ ਕਰਦੇ ਆ ਕਹਿੰਦੇ ਤਾਂ ਨਹੀਂ ਪਰ ਉਹਦਾ ਮਨ ਤਾਂ ਸ਼ੰਕਾ ਕਰਦਾ ਨੇ ਗੁਰੂ ਅਰਜਨ ਸਾਹਿਬ ਤੇ ਜੀ ਬਿਲਕੁਲ ਮੈਂ ਕਹਣਾ ਵੀ ਕਿੱਡਾ ਵੱਡਾ ਉਹ ਕੋਈ ਮਹਾਪਾਪੀ ਹੋ ਸਕਦਾ ਜਿਹੜਾ ਗੁਰੂ ਅਰਜਨ ਸਾਹਿਬ ਦੀ ਨੀਅਤ ਤੇ ਸ਼ੱਕ ਕਰਦਾ ਹੂੰ ਇਹ ਗੱਲ ਸਾਨੂੰ ਗੁਰੂ ਅਰਜਨ ਸਾਹਿਬ ਦਾ ਫੈਸਲਾ ਪ੍ਰਮਾਣ ਨਹੀਂ ਹੂੰ ਉਹਨਾਂ ਨੇ ਕੋਈ ਫਰਕ ਰੱਖਿਆ ਬਾਣੀ ਦਰਜ ਕੀਤੀ ਆ ਕਹਿ ਲਓ ਵੀ ਆਪਣੇ ਬਰਾਬਰ ਬਹਾਇਆ ਭਗਤ ਰਵਦਾਸ ਜੀ ਨੂੰ ਹੂੰ ਤੇ ਅੱਜ ਅਚੌਰ ਹੋ ਰਿਹਾ 77 ਝੂਲਦੇ ਨਮਸਕਾਰ ਕਰਦੇ ਆ ਬਰਾबरी ਨਾਲ ਹੀ ਬੈਠੇ ਨੇ ਸ਼ਬਦ ਰੂਪ ਦੇ ਵਿੱਚ ਭਗਤ ਰਾਮਦਾਸ ਜੀ ਜੀ ਇਸ ਕਰਕੇ ਸਾਨੂੰ ਕਦੇ ਵੀ ਗੁਰੂ ਅਰਜਨ ਸਾਹਿਬ ਜੀ ਤੇ ਸ਼ੰਕਾ ਨਹੀਂ ਕਰਨਾ ਚਾਹੀਦਾ ਤੇ ਸ਼ੰਕਾ ਕਿਹਨੇ ਪਾਇਆ ਇਹ ਸ਼ੰਕਾ ਪਾਇਆ ਏਜੰਸੀਆਂ ਨੇ ਹੂੰ ਬਿਲਕੁਲ ਵੱਡੀ ਗੱਲ ਜੀ ਕਿਉਂਕਿ ਪੰਜ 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 ਚਾਰ ਸਰ ਪਹਿਲਾਂ ਹੀ ਗੱਲ ਸ਼ੁਰੂ ਹੋਈ ਹੈ ਇਹ ਭਗਤ ਕੇ ਗੁਰੂ ਭਗਤ ਕੇ ਗੁਰੂ ਪਹਿਲਾਂ ਤਾਂ ਹੈ ਨਹੀਂ ਸੀ ਬਿਲਕੁਲ ਜੀ ਜੀ ਬਿਲਕੁਲ ਪਹਿਲਾਂ ਨਹੀਂ ਪਾਈ ਜਾਂਦੀਏ ਹੂੰ ਇਹ ਇਹ ਜਿਹੜੇ ਸਾਨੂੰ ਜਾਤੀਵਾਦ ਵਿੱਚ ਵੰਡ ਕੇ ਨਾ ਸਾਨੂੰ ਖਤਮ ਕਰਨਾ ਚਾਹੁੰਦੇ ਆ ਸਿੱਖਾਂ ਨੂੰ ਜਿਵੇਂ ਬੇਨਤੀ ਕਰਦੇ ਆ ਸਾਰੇ ਭੈਣਾ ਭਰਾਵਾਂ ਨੂੰ ਕਿ ਇਹ ਨਾ ਚੱਕਰਾਂ ਵਿੱਚ ਨਾ ਪਵੋ ਹਾਂ ਇਹਨਾਂ ਚੱਕਰਾਂ ਵਿੱਚ ਨਾ ਉਲਝੋ ਸੋ ਗੁਰੂ ਅਗਨ ਸਾਹਿਬ ਦਾ ਫੈਸਲਾ ਬਾਅਦ ਕੀ ਅਗਲੀ ਗੱਲ ਮੈਂ ਸਪਸ਼ਟ ਕਹ ਦੇਵਾਂ ਵੀ ਚਲੋ ਮੰਨ ਲਓ ਜੇ ਕੋਈ ਭਗਤ ਜੀ ਨੂੰ ਆਪਣੀ ਭਾਵਨਾ ਤਾਂ ਗੁਰੂ ਕਹਿੰਦਾ ਸਾਨੂੰ ਤਰਾਜ ਵੀ ਕੋਈ ਨਹੀਂ ਹਾਂ ਪਰ ਮੈਂ ਨਾਲੇ ਪੁੱਛਣਾ ਚਾਹੁੰਨੇ ਹਾਂ ਵੀ ਅਸੀਤਾ ਅਸੀਤਾ ਗੁਰੂ ਅਰਜਨ ਸਾਹਿਬ ਦੇ ਉੱਤੇ ਜੋ ਉਹਨਾਂ ਨੇ ਫੈਲਾਇਆ ਨਾ ਸੀ ਫੈਲਣ ਨੂੰ ਮੰਨਦੇ ਅਸੀਂ ਪੰਗਲ ਮੁਕੀ ਮੈਂ ਕਿਹਾ ਜੇ ਕੋਈ ਹੂੰ ਮੇਰੀ ਸ਼ਬਦਾਵਲੀ نوٹ ਰੱਖਿਓ ਜੇ ਕੋਈ ਹੂੰ ਭਗਵੰਤ ਰਵਦਾ ਜਿਹਨੂੰ ਗੁਰੂ ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ ਹੂੰ ਪਰ ਮੈਂ ਇੱਕ ਸਵਾਲ ਜ਼ਰੂਰ ਪੁੱਛਦਾ ਹਾਂ ਹੂੰ ਵੀ ਕੀ ਉਹ ਭਗਤ ਧਰਵਾਸ ਜੀ ਨੂੰ ਗੁਰੂ ਸਿਰਫ ਜਾਤੀਵਾਦ ਦੇ ਚੱਕਰਾਂ 'ਚ ਕਹਿ ਰਿਹਾ ਹੈ ਤੇ ਸੱਚਮੁੱਚ ਭਗਤ ਧਰਵਾਸ ਜੀ ਮਹਾਰਾਜ ਦੇ ਉਪਦੇਸ਼ ਨੂੰ ਸਮਝ ਕੇ ਉਸ ਉਪਦੇਸ਼ ਦੇ ਮੁਤਾਬਕ ਜੀਵਨ ਜਿਉਂਦਾ ਹੋਇਆ ਕਹਿ ਰਿਹਾ ਹਾਂ ਵੱਡਾ ਸਵਾਲ ਹੈ ਜੀ ਕਿ ਸਿਰਫ ਕਿ ਸਿਰਫ ਜਾਤੀਵਾਦ ਕਰਕੇ ਵੀ ਸਾਡੀ ਬਰਾਦਰੀ ਤੇ ਸਾਡੀ ਜਾਤ ਦੇ ਨਹੀਂ ਭਗਤ ਜੀ ਕਿ ਮੈਂ ਵੀ ਚਮਾਰ ਹਾਂ ਤੇ ਭਗਤ ਧਰਵਾਸ ਜੀ ਵੀ ਚਮਾਰ ਹੈ ਇਸ ਕਰਕੇ ਮੈਂ ਚਮਾਰ ਤੇ ਉਹ ਵੀ ਚਮਾਰ ਤੇ ਮੇਰੇ ਗੁਰੂ ਹਾਂ ਇੱਕ ਇਦਾਂ ਸੋਚਦਾ ਕੋਈ ਬਿਲਕੁਲ ਗਲਤ ਹੋਏਗਾ ਫਿਰ ਉਹ ਹਮ ਬਿਲਕੁਲ ਗਲਤ ਹੋਵੇਗਾ ਕਿਉਂਕਿ ਸਤਪੁਰਸ਼ਾਂ ਨੂੰ ਜਾਤੀਵਾਦ ਦੀ ਦੇ ਪਿੰਜਰਿਆਂ ਦੇ ਵਿੱਚ ਕੈਦ ਕਰਨਾ ਉਹਨਾਂ ਨਾਲ ਯਾਦਤਾ ਹੀ ਹੈ ਤੱਕਾ ਹਮ ਐਗਜ਼ੈਕਟਲੀ ਇਸ ਤੋਂ ਵੱਡਾ ਤੱਕਾ ਕੋਈ ਨਹੀਂ ਸਤਪੁਰਸ਼ਾਂ ਨੂੰ ਜਾਤੀਵਾਦ ਦੇ ਪਿੰਜਰੇ ਚ ਕੈਦ ਕਰਨਾ ਹਮ ਤੂੰ ਸਮਝ ਕੇ ਕਹਿ ਰਹੇਂ ਕਿ ਜਾਤੀਵਾਦ ਚ ਕਹਿ ਰਹੇਂ ਸੋਚ ਵਿਚਾਰ ਕਰ ਕਹਿਣ ਵਾਲਿਆ ਹਮ ਕਿਸ ਕਰਕੇ ਇਹ ਤੱਕਾ ਨਾ ਕਰੀਏ ਮੈਂ ਕਹਿਣਾ ਚਾਹੁੰਦਾ ਹਾਂ ਗੁਰੂ ਨਾਨਕ ਸਾਹਿਬ ਖੱਤਰੀਆਂ ਦੇ ਐ ਹਾਂ ਨਹੀਂ ਖੱਤਰੀਆਂ ਦੇ ਨਹੀਂ ਉਹ ਉਹਨਾਂ ਦਾ ਪਰਦੇਸ਼ ਪੂਰੀ ਦੁਨੀਆ ਵਾਸਤੇ ਐ ਜੀ ਬਿਲਕੁਲ ਜਿਹੜਾ ਵੀ ਉਹਨਾਂ ਦੇ ਪਰਦੇਸ਼ ਨੂੰ ਸਮਝ ਕੇ ਮੰਨਦਾ ਉਹੀ ਉਹਨਾਂ ਦੇ ਐ ਹਾਂ ਮੈਂ ਪੁੱਛਣਾ ਚਾਹੁੰਨਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੇਵਲ ਸੋਢੀਆਂ ਦੇ ਐ ਹਾਂ ਜਾਂ ਕਬੀਰ ਸਾਹਿਬ ਜੀ ਮਹਾਰਾਜ ਕੇਵਲ ਜਲਾਹਾਂ ਦੇ ਐ ਹਾਂ ਜਾ ਭਗਤ ਨਾਮਦੇਵ ਜੀ ਮਹਾਰਾਜ ਕੇਵਲ ਸ਼ੀਂਬਿਆਂ ਦੇ ਸ਼ੀਂਬਿਆਂ ਦੇ ਗੁਰੂ ਹੋਗੇ ਬਸ ਇਹਦਾ ਅਰਥ ਇਹ ਨਹੀਂ ਵੀ ਅਸੀਂ ਤਾਂ ਅਸੀਂ ਤਾਂ ਭਗਤ ਕਹਿੰਦੇ ਆ ਭਗਤ ਨਾਮਦੇਵ ਜੀ ਮਹਾਰਾਜ ਤੇ ਹੁਣ ਸ਼ੀਂਬਾ ਬਰਾਦਰੀ ਕਹੇ ਜੀ ਗੁਰੂ ਨਾਮਦੇਵ ਜੀ ਮਹਾਰਾਜ ਦਾ ਸਤਗੁਰੂ ਨਾਮਦੇਵ ਕਿਉਂ ਕਿਉਂ ਕਹਿੰਦਾ ਮੈਂ ਸ਼ੀਂਬਾਂ ਇਸ ਕਰਕੇ ਸਾਡੇ ਸ਼ੀਂਬਿਆਂ ਦਾ ਹੂੰ ਕੀ ਕੀ ਹੈ ਰੱਬ ਦੇ ਪਰਨਾ ਤਾਂ ਕਹਣੀ ਹੂ ਬੋਲੋ ਅਜ ਹੋ ਰਿਹਾ ਹੈ ਹੂੰ ਗੁਰੂ ਸਾਹਿਬ ਨੇ ਤਾਂ ਸਭ ਨੂੰ ਕਿ ਕੀਤਾ ਅਸੀਂ ਨਾ ਭਗਤਾਂ ਦੇ ਨਾਂ ਦੇ ਉੱਤੇ ਜਾਤੀਵਾਦੀ ਬੰਡੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਇਹ ਇਹ ਕੋਈ ਆਪਾਂ ਨਾਂ ਕਰੀਏ ਕਹਿਣ ਦਾ ਭਾਰ ਹੁਣ ਹੁਣ ਕੱਲ ਨੂੰ ਕੱਲ ਨੂੰ ਕੱਲ ਨੂੰ ਜੱਟ ਕਹਿਣਗੇ ਵੀ ਆ ਸਤਗੁਰੂ ਧੰਨਾ ਜੀ ਜੱਗੇ ਜੱਟਾਂ ਵੀ ਤੂੰ ਤੂੰ ਭਗਤ ਧੰਨਾ ਜੀ ਲਿਖਿਆ ਹੈ ਜੀ ਬਿਲਕੁਲ ਗੁਰੂ ਅਰਜਨ ਸਾਹਿਬ ਨੇ ਤੂੰ ਜੇ ਜੇ ਕੋਈ ਮੰਨ ਲਓ ਕਹਿੰਦਾ ਗੁਰੂ ਧੰਨਾ ਜੀ ਨਾਲ ਦੀ ਨਾਲ ਬੁੱਝਣਾ ਪਊ ਵੀ ਜੱਟਾ ਇਹ ਹੂੰ ਕੁਝ ਕਿਹਨਾਂ ਨੇ ਜਨਮ ਲਾ ਗੁਰੂ ਆ ਜੀ ਬਿਲਕੁਲ ਦਾ ਗੁਰੂ ਹੋ ਗਿਆ ਧੰਨਾ ਜੀ ਜੱਟਾਂ ਦਾ ਗੁਰੂ ਧੰਨਾ ਜੀ ਹੋ ਗਿਆ ਜਮਾਰਾਂ ਦਾ ਗੁਰੂ ਰਵਦਾਸ ਜੀ ਹੋਗੇ ਜੁਲਾਹਾਂ ਦੇ ਗੁਰੂ ਕਬੀਰ ਜੀ ਹੋਗੇ ਖੱਤਰੀਆਂ ਦੇ ਗੁਰੂ ਫਿਰ ਤਾਂ ਗੁਰੂ ਨਾਨਕ ਸਾਹਿਬ ਹੋਗੇ ਇਹ ਤਾਂ ਸੋਡੀਆਂ ਦੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਬਣੂ ਕੀ ਸਾਡਾ ਜੀ ਭੱਲੇ ਬੇਦੀ ਉਹ ਐਸੇ ਐਸੇ ਗਾਂਦ ਚੋਦਾ ਕੱਢਿਆ ਸੀ ਸਾਨੂੰ ਗੁਰੂ ਨੇ ਜਾਤੀਵਾਦ ਦੇ ਚੋਂ ਜੀ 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 ਬਿਲਕੁਲ ਇਹੀ ਇਹੀ ਤਾਂ ਤੋਲਨਾਸ਼ ਕੀਤੇ ਖੰਡੇ ਦੀ ਪੌੜ ਛਾ ਕੇ ਹੂੰ ਇਸ ਕਰਕੇ ਸਰਕਾਰੀ ਏਜੰਸੀਆਂ ਦੀਆਂ ਚਾਲਾਂ ਆਪਾਂ ਸਮਝੀਏ ਸਾਰੇ ਸਾਨੂੰ ਜਾਤੀਵਾਦ ਦੇ ਵਿੱਚ ਵੜਨ ਕੇ ਕਮਜ਼ੋਰ ਕਰਨ ਦੀਆਂ ਹੈ ਚਾਲਾਂ ਨੇ ਇਸ ਕਰਕੇ ਚਾਲਾਂ ਵਿੱਚ ਨਾ ਫਸੋ ਨਾ ਫਸੋ ਤੇ ਜੋ ਗੁਰੂ ਅਰਜਨ ਸਾਹਿਬ ਨੇ ਫੈਸਲਾ ਦਿੱਤਾ ਸੀ ਤਾਂ ਉਹ ਫੈਸਲਾ ਮੰਨਦੇ ਹਾਂ ਹਾਂ ਸਤਿਕਾਰਕ ਬੋਜੋ ਮੈਂ ਕਥਾ ਦੇ ਵਿੱਚ ਹਮੇਸ਼ਾ ਇਹ ਕਹਿੰਦਾ ਹੁੰਦਾ ਹਾਂ ਕਿ ਮੈਂ ਇੱਕ ਇਦਾਂ ਇਦੂ ਸ਼ਬਦਾਵਲੀ ਮੇਰੀ ਹੈਗੀ ਸੁਣਿਆ ਉਹ ਬਹੁਤ ਨੇ ਵੀ ਜਦੋਂ ਵੀ ਕਥਾ ਕਰਦਾ ਮੈਂ ਭਗਤ ਰਵਦਾਸ ਜੀ ਮਹਾਰਾਜ ਜਾ ਨਾਮ ਦੇ ਸ਼ਬਦ ਆ ਗਿਆ ਭਗਤ ਭਗਤ ਨਾਮਦੇਵ ਜੀ ਮਹਾਰਾਜਿਓ ਫਰਮਾਨ ਕਰ ਰਹੇ ਹੰ ਬਿਲਕੁਲ ਸੋ ਸੋ ਉਹਨਾਂ ਦੇ ਪ੍ਰਦੇਸ਼ ਨੂੰ ਸਮਝ ਕੇ ਮੰਨੋ ਪਿਆਰਿਓ ਇਹ ਨਹੀਂ ਵੀ ਭਗਤ ਕਹਿਣ ਵਾਲੇ ਨੂੰ ਕੋਈ ਘੱਟ ਸਤਕਾਰ ਹੈ ਉਹਨਾਂ ਦਾ ਨਹੀਂ ਨਹੀਂ ਬਿਲਕੁਲ ਨਹੀਂ ਅਸੀਂ ਉਹਨਾਂ ਦੀ ਬਾਣੀ ਉਹਨਾਂ ਦੇ ਪ੍ਰਦੇਸ਼ ਨੂੰ ਸਮਝ ਕੇ ਜੀਵਨ ਚ ਲਾਗੂ ਕਰਨਾ ਹੈ ਤੇ ਉਹਨਾਂ ਦਾ ਪ੍ਰਦੇਸ਼ ਕੁੱਲ ਦੁਨੀਆ ਵਾਸਤੇ ਹੁੰਦਾ ਸਤਪੁਰਸ਼ਾਂ ਦਾ ਉਹਨਾਂ ਨੂੰ ਜਾਤੀਵਾਦ ਦੇ ਪਿੰਜਰੇ ਚ ਆਪਾਂ ਬੰਦ ਕਰਨ ਦੀ ਕੋਸ਼ਿਸ਼ ਨਾ ਕਰੀਏ ਹਮ ਨਾ ਜਾਤੀਵਾਦ ਦੇ ਵਿੱਚ ਬੰਡੋ ਸੋ ਸਿੱਖੀ ਬੜੀ ਮਹਾਨ ਹੈ ਸਾਨੂੰ ਸਰਬ ਨੂੰ ਇੱਕ ਕੀਤਾ ਗੁਰੂ ਨੇ ਤੇ ਆਪਣੇ ਇੱਕ ਹੋ ਕੇ ਵਿਚਰ ਗਏ ਇਹਨਾਂ ਚੱਕਰਾਂ ਵਿੱਚ ਨਾ ਪਈਏ ਭਿਗਤ ਕੇ ਗੁਰੂ ਹੂੰ ਬਿਲਕੁਲ ਤੇ ਨਾਲ ਪਈਆਂ ਨੇ ਗੱਲ ਫਲਾ ਦਿੱਤੀ ਹੂੰ ਏਜੰਸੀਆਂ ਨੇ ਗੱਲਾਂ ਫਲਾਈਆਂ ਉਹ ਜੀ ਸ਼ੂਦਰ ਹੋਣ ਕਰਕੇ ਨਹੀਂ ਲਿਖਿਆ ਗੁਰੂ ਜੋ ਕਿੰਡੀਆਂ ਚੱਲ ਐ ਮੈਂ ਪੁੱਛਣਾ ਚਾਹੁੰਨੇ ਭਗਤ ਧੰਨਾ ਜੀ ਤਾਂ ਧੰਨਾ ਜੀ ਤਾਂ जाट ਸੀ ਹੂੰ ਬਿਲਕੁਲ ਉਹ ਤੇ ਜਟਾ ਜੀ ਰਾਜਸਥਾਨ ਦੇ जाट ਸੀ ਧੰਨਾ ਜੀ ਮੈਂ ਦੱਸ ਦੇਵਾਂ ਪੰਜਾਬੀ ਜੱਟ ਨਹੀਂ ਸੀ ਜੀ ਰਾ ਧੂਆਂ ਕਲਾ ਜਾਨੀ ਕਿ ਰਾਜਸਥਾਨ ਦਾ ਜਨਮ ਹੈ ਜੀ ਜੀ ਬਿਲਕੁਲ ਜੀ ਹੂੰ ਤੇ ਪੁੱਛਣਾ ਚਾਹੁੰਦੇ ਉਹਨਾਂ ਨੂੰ ਵੀ ਉਹਨਾਂ ਨੂੰ ਹੀ ਭਗਤ ਲਿਖਿਆ ਹੈ ਇਹ ਤਾਂ ਭਗਤ ਜੈਦੇਵ ਜੀ ਉਹ ਤਾਂ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ ਜੀ ਵੀ ਭਗਤ ਪੀਪਾ ਜੀ ਵਰਗੇ ਜੀ ਹਾਂ ਭਾਵੇਂ ਸਾਰੇ ਹੀ ਭਗਤ ਪਰਮਾਨੰਦ ਜੀ ਹੂੰ ਭਗਤ 베ਣੀ ਜੀ ਹੂੰ ਇਹਨਾਂ ਸਾਰੇ ਭਗਤਾਂ ਦਾ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ ਇਹਨਾਂ ਨੂੰ ਹੀ ਭਗਤੀ ਲਿਖਿਆ ਨਾ ਹੂੰ ਸੋ ਇਹ ਐਵੇਂ ਕਹਿਣ ਦਾ ਭਾਵ ਔਖਾਉਣਾ ਹੂੰ ਜਾਂ ਗੁਰੂ ਤੇ ਸ਼ੰਕਾ ਕਰਨੀ ਵੀ ਸ਼ਾਇਦ ਇਹ ਸ਼ੂਦਰ ਹੋਣ ਕਰਕੇ ਨਿੱਕੀਆਂ ਜਾਤਾਂ ਦੇ ਹੋਣ ਕਰਕੇ ਭਗਤ ਲਿਖੇ ਆ ਇਹ ਨਰਮੂਲ ਗੱਲਾਂ ਨੇ ਹੂੰ ਇਹ ਕਹਿੰਦੇ ਕੌਣ ਨੇ ਜਿਨ੍ਹਾਂ ਨੂੰ ਭਗਤ ਲਾਖਜੀ ਦੀ ਮਹਾਨਤਾ ਨਹੀਂ ਪਤਾ ਐਗਜ਼ੈਕਟਲੀ ਬਿਲਕੁਲ ਇਹ ਕਹਿੰਦੇ ਉਹ ਨੇ ਇਸ ਕਰਕੇ ਇਹਨਾਂ ਚੱਕਰਾਂ ਦੇ ਵਿੱਚ ਬ੍ਰੇਂਤੀਆਂ ਨਾ ਉਲਝ ਗਏ ਤੇ ਇਹਨਾਂ ਗੱਲਾਂ ਨੂੰ ਸਮਝ ਕੇ ਸਾਰੇ ਆਪਾਂ ਇੱਕ ਹੋ ਕੇ ਵਿਚਰਗੇ ਹਾਂਜੀ